ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਬਟਾਲਾ ਦੇ ਗੁਰੂ ਨਾਨਕ ਨਗਰ ਤੋਂ ਸ਼ੁਰੂ ਹੋ ਕੇ ਪੂਰੇ ਬਟਾਲੇ ਦੀ ਪਰਿਕਰਮਾ ਕਰਦਾ ਹੋਇਆ ਵਾਪਸ ਗੁਰੂ ਨਾਨਕ ਨਗਰ ਵਿਖੇ ਸਮਾਪਤ ਹੋਇਆ ਇਸ ਮੌਕੇ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਵਖੰਡਿਆ ਜਿੱਥੇ ਸੰਗਤਾਂ ਨੇ ਸ਼੍ਰੀ ਗੁਰੂ ਤੇਗ ਮਹਾਦਰ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਿਆ ਹੈ ਕਿ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਆਪਣੇ ਗੁਰੂਆਂ ਕੋਲੋਂ ਕਿੰਨਾ ਕਿਸੇ ਵੀ ਰੱਖਿਆ ਕਰਨ ਲਈ ਆਪਣੀ ਜਾਨ ਵਾਰ ਦਿੱਤੀ ਇਧਰ ਵੇਖ ਪੁੱਤ ਇਧਰ ਵੇਖ ਠੀਕ ਹੈ ਬਾਈ ਦਾ ਮੈਂ ਕਰਦੇ ਆਂ ਆਓ ਠੀਕ ਆਪਾਂ ਤਾਂ ਦੇਖਿਆ ਪਿੱਛੇ ਆਪਾਂ ਕਿੱਥੇ ਆਉਂਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਟਾਲਾ ਚਾਰਵੜੇ ਤੋਂ ਸੰਤਨ ਸ੍ਰੀ ਗੁਰੂ ਤੇ ਪਾਤਸ਼ਾਹ ਦਾ 350 ਸਾਲਾ ਸਿੱਧੀ ਦਿਵਸ ਤੋਂ ਮਨਾਇਆ ਜਾ ਰਹਾ ਹੈ ਉਹਦੇ ਸਭ ਵਿੱਚ ਨਗਰ ਕੀਰਤਨ ਰਾਜ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਬਟਾਲਾ ਤੇ ਰਾਕੇ ਹਾਸੀ ਚਬੀਆਰ ਤੇ ਦਾਸਾ ਪੁਜਾਰੀ ਤੋਂ ਆਇਆ ਕਿ ਨਗਰ ਕੀਰਤਨ ਦੀ ਸ਼ਮਵਤੀ ਗੁਰਦੁਆਰਾ ਗੁਰੂ ਤੇਗ ਪਾਤਸ਼ਾਹ ਹੋਵੇਗੀ ਸੰਤ ਸ੍ਰੀ ਤੇਗ ਪਾਤਸ਼ਾਹ ਜੀ ਨੇ ਜਦੋਂ ਸਾਡੀ ਸਾਜ ਦਿੱਤੀ ਉਹਦਾ ਕੋਈ ਟਕ ਮਿਲ ਨਹੀਂ ਸਕਦਾ ਔਰ ਕਿਉਂਕਿ ਕਾਤਲ ਜਗਾ ਸੀ ਉਹ ਆਪ ਔਰ ਉਹ ਜੀਤੇ ਸਭ ਨੇ ਪੇਸ਼ ਆ ਔਰ ਗੁਰੂ ਸਾਹਿਬ ਨੇ ਆਪਣਾ ਬਲਦਾਨ ਸਾਰੇ ਕੌਮ ਵਾਸਤੇ ਦਿੱਤਾ ਇੱਕ ਤੋਂ ਨਵਾਸਤੇ ਸਾਰਿਆਂ ਵਾਸਤੇ ਸੰਦਾ ਜੀ ਉਸ ਉਹਨਾਂ ਦਾ ਸੀਸ ਫਾਈ ਜੋਤਾ ਜੀ ਜਨੰਦਪੁਰ ਸਾਹਿਬ ਲੈ ਕੇ ਅੱਜ ਜਿੱਥੇ ਅੱਜ ਗੁਰਦਾਰ ਸਾਹਿਬ ਦਾ ਸਾਧਾ ਔਰ ਘਰ ਪਾਈ 35 ਸਾਲ ਨਿਵਾਣਾ ਜਰੇ ਸੀ ਉਹ ਆਪਣੀ ਕਾਰ ਲੈ ਕੇ ਗਿਆ ਜਿੱਥੇ ਅੱਜ ਗੁਰਦਾਰ ਸਾਹਿਬ ਵੰਦ ਸਾਹਿਬ ਹੈ ਔਰ ਕੰਤਨੋ ਸੰਗਤਾਂ ਨੇ ਜੋ ਇਸ ਨਗਰ ਕੀਤੇ ਵਿੱਚ ਸ਼ਾਮਲ ਹੋਈਆਂ ਨੇ ਔਰ ਸਭ ਤੋਂ ਵੱਡਾ ਸਮਾਗਵ ਕਾਨੂੰਨ ਅੰਗਪੁਰ ਸਾਹਿਬ ਉਹਨਾਂ ਦੇ 3 ਲੱਖ ਦੀ ਚਾਹ ਰੁਕਾਂ ਸੰਗਤਾਂ ਨੇ ਕਰਤੇ ਕਰਨੇ ਹੈ ਇਹਨਾਂ ਸਾਰੀਆਂ ਸੰਗਤਾਂ ਨੇ ਆਈ ਜੀ ਆ ਰਹੇ ਆ ਔਰ ਪ੍ਰਬੰਧਕ ਕਮੇਟੀ ਦਾ ਗੁਰਦਾ ਗੁਰਤੇਜ ਬਾਦਰ ਸਾਹਿਬ ਦਾ ਮੈਂ ਸਾਰਿਆਂ ਦਾ ਤਰਵਾਦ ਕਰਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਪਤੈਲੀ ਧਰਮ ਦੀ ਚਾਦਰ ਪਤਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਲਦਾਮ ਨੂੰ ਮੁਖ ਰੱਖਦਿਆ ਹੋਇਆ ਗੁਰਦੁਆਰਾ ਗੁਰਤੇਜ ਬਾਦਰ ਸਾਹਿਬ ਗੁਰਦਾਨਗਲਾ ਪਰ ਦੀ ਸਮੁੱਚੀ ਪ੍ਰਬੰਧਕ ਕਮੇਟੀ ਅਤੇ ਨਗਰ ਦੇ ਐ ਐਮਐਲਏ ਸਾਹਿਬ ਔਰ ਉਹਨਾਂ ਦੇ ਜਿਹੜੇ ਸ਼੍ਰੇਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰ ਗਰੇਵਰ ਸਿੰਘ ਜੀ ਗੋਰਾ ਜੀ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਜੋ ਹੈ ਸਜਾਇਆ ਜਾ ਰਿਹਾ ਹੈ ਜੇ 350 ਸਾਲਾ ਜੋ ਪਵਿਜਾਨ ਦੋਸਾ ਗੁਰਪ੍ਰੇਖ ਭਦਰ ਸਾਹਿਬ ਜੀ ਦਾ ਇਹ ਲਾਸਾਨੀ ਜੋ ਪਵਿਜਾਨ ਹੈ ਜੋ ਸਾਰੇ ਜਗਤ ਸੰਸਾਰ ਦੇ ਵਿੱਚ ਇਸੇ ਹੀ ਧੂਮਕਾਉਣਾ ਮਿਲਾਇਆ ਜਾਂਦਾ ਹੈ ਔਰ ਇਸੇ ਨਾਲ ਹੀ ਅੱਜ ਅਸੀਂ ਭਾਈ ਸਤੀਦਾਸ ਜੀ ਭਾਈ ਮਤੀਦਾਸ ਜੀ ਭਾਈ ਬਿਆਲਾ ਜੀ ਅਤੇ ਭਾਈ ਜਤਾ ਜੀ ਦੇ ਜੋ ਬਲੀਦਾਨ ਹੋਏ ਉਹ ਅਸੀਂ ਯਾਦ ਕਰਦੇ ਹਾਂ ਉਹਨਾਂ ਨੇ ਜੋ ਪੂਰਨ ਪਾਏ ਹਨ ਉਹਨਾਂ ਤੇ ਚਾਹਦਿਆ ਹੋਇਆ ਸਬੂਚੀ ਜੋ ਗੁਰRAND ਗਲਾਮ ਲੇਵਾ ਹੈ ਉਹਨਾਂ ਗੁਰੂ ਸਾਹਿਬਾਨ ਨੂੰ ਧੰਨ ਧੰਨ ਜੀ ਦੀ ਗੁਰੂ ਤੇ ਇੱਕ ਬਾਤ ਹੈ ਸਾਹਿਬ ਜੀ ਨੂੰ ਸਬਰ ਪਰੋ ਕਰਕੇ ਇਹ ਮਨ ਰੋਹ ਦੀ ਤਨ ਸਜਾ ਕਰਕੇ ਗੁਰੂ ਘਰ ਦੀਆਂ ਤੇ ਗੁਰੂ ਦੀਆਂ ਸੰਸਾਦੀਆਂ ਸੇਵਾਵਾਂ ਲੈ ਰਹੀਆਂ ਅਜਿਹਾ ਸਮੂਹ ਆ ਪ੍ਰਬੰਧਕ ਕਮੇਟੀ ਨੰਬਰੇ ਸਾਹਿਬਾਨ ਪ੍ਰਧਾਨ ਸਾਹਿਬ ਅਤੇ ਹੋਰ ਸਹਿਰ ਦੇ ਪ੍ਰਤਵੰਤਿਆਂ ਵੱਲੋਂ ਸਭ ਤੋਂ ਇਨਾਮਲੇਵਾ ਨੂੰ ਇਸ ਕਰਕੇ ਵਧਾਈ ਦਿੰਦੇ ਹਾਂ ਕਿ ਆਪ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ ਗੁਰੂ ਦੀਆਂ ਸੇਵਾਾਂ 'ਤੇ ਚੱਲੇ ਤਾਂ ਕਿ ਗੁਰੂ ਦੀ ਜੀ ਲਖਾਨੂ ਸਾਹਿਬ ਜਿਹੜਾ ਉਹ ਇਸੇ ਤਰ੍ਹਾਂ ਫਾਰੇ ਮਿਲਉਂਦੇ ਰਹਿਣ ਦੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ